ਉਦੋਂ ਚਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਤਿੰਨ ਜਿਹੜੇ ਫਿਊਜ ਆ ਉਹ ਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵਿੰਦਰ ਸਿੰਘ ਸੀਦਾ ਇੱਕ ਗੁਰਦੀ ਡੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਲਵਿੰਦਰ ਸਿੰਘ ਇਹ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਨ ਵਾਲਾ ਉਹ ਜਿੰਦਾ ਸੀਗਾ ਉਹ ਹਰਜਿੰਦਰ ਸਿੰਘਾ ਹਰਜਿੰਦਰ ਸਿੰਘ ਐਲੀਸ ਜਿੰਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਰੰਜਿਸ਼ ਐਸੇ ਡੀਲੈਂਡ ਦੇ ਨੂੰ ਲੈ ਕੇ ਇਹਨਾਂ ਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਐਕਸ਼ਨ ਲਿਆ ਪਰ ਜਿਹੜੇ ਲੋਕ ਧਰਮੇਤੇ ਬੈਠੇ ਆ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਨੂੰ ਪਤਾ ਲੱਗਿਆ ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ ਨਹੀਂ ਅਕਿਊਜ਼ ਅਸੀਂ ਅਕਿਊਜ਼ ਨੂੰ ਰੈਸਟ ਕੀਤਾ ਉਹਨਾਂ ਨੇ ਕ੍ਰਾਈਮ ਆਫਿਸ ਨੂੰ ਪੁਸਤਾਸ ਵੀ ਕਰੀਏ ਆਲ ਫਿਲਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ ਕਿਉਂਕਿ ਇਹ ਜਿਹੜਾ ਮਰਨ ਵਾਲਾ ਐਕਟੀਵਿਸਟ ਵੀ ਤਾਂ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਹੈ ਇੱਕ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਕਿਊਜ਼ ਨੂੰ ਰੈਸਟ ਕੀਤਾ ਉਹਦੇ ਨਾਲ ਪੁਸ਼ਟਾਚ ਕਰੀਏ ਐਂਡ ਅਜੇ ਜਿਹਨੂੰ ਪੇਸ਼ ਕਰਾਂਗੇ ਪੁਲਿਸ ਰਿਮਾਰਟ ਤੇ ਲੈਵਾਂਗੇ ਡੂੰਗਾ ਇਹਨਾਂ ਨਾਲ ਪੁੱਛਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਚੀਜ਼ ਹੋਈ ਜੇ ਗੱਲ ਪੈਸੇ ਦੀ ਆਪਾਂ ਜਿੱਕਈ ਹਾਂ ਹਾਂ ਐਕਜੈਕਟ ਤੋ ਨਹੀਂ ਕਹਿ ਸਕਦੇ ਲੇਕਿਨ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ ਉਸ ਦੌਰਾਨ ਇਹਨਾਂ ਦੀ ਉੱਥੇ ਗਲਵਾਤ ਹੋਈ ਐ ਐਂਡ ਇਹਦੇ ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ ਐ ਪੁਲਿਸ ਉਹਦਾ ਨਾਮ ਨਹੀਂ ਲੈ ਸਕਦੀ ਬਿਕੋਜ਼ ਆਫ ਸਕਿਉਰਿਟੀ ਰੀਜ਼ ਉਹਦੇ ਸਾਹਮਣੇ ਪਰ ਜਦੋਂ ਗੋਲੀ ਮਾਰੀ ਗਈ ਐ ਕਿਸੇ ਪ੍ਰਕਾਰ ਦਾ ਵਿਕ ਕਹਿੰਦੀ ਹੈ ਕਿ ਛੋਟਾ ਮੋਟਾ ਨਸ਼ਾ ਕਰਦਾ ਸੀ ਅਸੀਂ ਐਸੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ ਉਹ ਅਸੀਂ ਸਾਰਾ ਦੋ ਕਰਾਨਗੇ ਕੀ ਨਾ ਮੈਡੀਕਲ ਵਗੈਰਾ ਕਰਾਨਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈ ਸੈਕੰਡ ਵਨ ਇੱਕ ਚੀਜ਼ ਐਸੀ ਕੀ ਇਹ ਬਈ ਦਾ ਪੁਲਿਸ ਨੇ ਇਸਾ ਲਾਇਸੈਂਸ ਜਾਂ ਅਸਲਾ ਲਾਇਸੈਂਸ ਜਮ੍ਹਾਂ ਕਰਾਇਆ ਇਹ ਬਿਲਕੁਲ ਬੇਬੁਨੀ ਆਦੀ ਗੱਲ ਹੈਗੀ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਨੇ 2025 ਚ ਡੀਸੀ ਸਾਹਿਬ ਨੂੰ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ ਵੇਚਣਾ ਚਾਹੁੰਦਾ ਸੀਗਾ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚ ਹੈਗਾ ਨਹੀਂ ਵੈਪਨ ਵਾਸਤੇ ਹੀ ਅਪਲਾਈ ਕੀਤਾ ਸੀਗਾ ਪਰ ਇੱਕ ਗੱਲ ਹੋਰ ਇਹਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕ ਗੱਲ ਹੋਰ ਸਾਹਮਣੇ ਆਈ ਹੈ ਜੀ ਕਿਹਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਵੀ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਜੀ ਨਹੀਂ ਪ੍ਰੋਡਕਸ਼ਨ ਵਾਲੀ ਜੇ ਆਪਾਂ ਇਹੋ ਜੀ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾ ਦੇ ਨਾਲ ਇਹਨਾਂ ਦਾ ਆਪਸ਼ੀ ਹੋਇਆ ਇਹਦੇ ਨਾਲ ਹੀ ਰਹਿੰਦੇ ਸੀਗੇ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨਾਂ ਦੇ ਤਾਂ ਸੱਡਨ ਐਂਡ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦੇ ਵਿੱਚ ਹੋਇਆ ਇਹ ਮਤਲਬ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਆਏਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਦੱਸਾਂਗੇ ਬਟ ਜੋ ਪ੍ਰਾਈਮਾ ਫੇਸਿਸ ਜੋ ਦੇਖਣੇ ਬਲੇ ਇਹਦੇ ਨਾਲ ਦੇ ਬੰਦੇ ਸੀ ਸਰ ਕਿਸੇ ਦਾ ਵੀ ਮਤਲਬ ਕੋਈ ਪਰ ਐਪਲੀਕੇਸ਼ਨ ਪ੍ਰੋਟੈਕਸ਼ਨ ਦੇ ਲਈ ਦਿੱਤੀ ਗਈ ਸੀ ਇਹਨਾਂ ਦੇ ਕੋਈ ਅਜੂ ਸੱਚ ਆਪਣੇ ਕੋਲ ਇਨਵੈਸਟਿਗੇਟ ਕਰੇਗੀ ਮੈਰੀਫਾਈ ਕਰੇਗੀ ਇਹਨਾਂ ਨੂੰ ਸਰ ਇੱਕ ਇੱਕ ਕੱਲ ਇਹ ਇੱਕ ਜਿਹੜਾ ਜਿਹੜੀ ਹਥਿਆਰ ਨਾਲ ਉਹ ਤੇ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਵਿੰਦਰ ਸੀ ਉਹਨੂੰ ਵੀ ਅਸੀਂ ਰੈਸਟ ਕੀਤਾ ਹੋਇਆ ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਵੀ ਫਿਲਹਾਲ ਅਸੀਂ 3 ਜਿਹੜੇ ਜੋ ਜੋ ਜ ਉਹਨਾਂ ਨੂੰ ਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਮੇ ਜੋ ਵੀ ਚੀਜ਼ ਹੋਊਗੀ ਉਹ ਤੁਹਾਡੇ ਨਾਲ ਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਜਾਉਣਾ ਇਹ ਕੱਲ ਅਸੀਂ ਦੋ ਅਸੀਂ ਲੋਕਲ ਹੀ ਇੱਥੇ ਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਈਪੋਰਟ ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ ਇੱਕ ਤੁਸੀਂ ਕਹਿੰਦੇ ਕੋਈ ਨਾਮ ਲੈ ਕੇ ਆਇਆ ਸੀ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਆ ਤਿੰਨਾਂ ਦੀ ਦੋ ਆਦਾ ਜਿਹੜਾ ਸੀਗਾ ਫੈਮਿਲੀ ਨੇ ਦੋ ਆਦਾ ਨਾਮ ਲਿਖਵਾਇਆ ਸੀਗਾ ਦੀਪੀ ਦਾ ਐਂਡ ਤੇ ਜਿਹੜਾ ਮੇਨ ਜਿੰਦਰ ਜਿੰਦਰ ਦਾ ਐਂਡ ਸੈਕਿੰਡ ਵਨ ਏਸੀ ਦਾ ਇਹ ਨਾਲ ਵੈਪਨ ਲੈਣ ਉਥੋਂ ਗਿਆ ਸੀ ਇਹਦੇ ਨਾਲ ਗਿਆ ਸੀ ਤਾਂ ਬਾਕੀ ਇਨਵੈਸਟੀਗੇਸ਼ਨ ਹੋਗੀ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਅਸੀਂ ਕਿੰਨੇ ਦਿਨ ਹੋਏ ਸੀ ਵੈਪਨ ਲੈਣ ਦੇ ਉਹਨਾਂ ਨੂੰ ਹੁਣੇ 10-15 ਦਿਨ ਪਹਿਲੀ ਇਹ ਤਿੰਨੇ ਬੰਦੇ ਪਲੈਨਿੰਗ ਇਹ ਕੋਈ ਗੱਲ ਸਾਹਮਣੇ ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਨਹੀਂ ਅਸੀਂ ਵੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅਸੀਂ 15 20 ਮਿੰਟ ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸਿ ਜੀ ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਇੰਟਰ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉਹ ਬੋ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਣੀ ਵਾਇਰਲ ਦੁਬਾਰਾ ਹੋ ਰਹੀ ਹੈ ਲੋਕ ਇਹ ਵੀ ਅੰਦਾਜ਼ਾ ਲਾ ਰਿਹਾ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਏ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਿਸ ਕਰੋ ਚੁਸ ਸਾਡੇ ਕੋਲੇ ਹੈਗਾ ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਸ਼ਟਾਜ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ 60000 ਤੇ ਦੋ ਰਾਉਂਡ ਫਾਇਰ ਹੋਏ ਜੀ ਕੁਝ ਪਤਾ ਇੱਕ ਹੀ ਰਾਉਂਡ ਹੋਇਆ ਜੀ ਤੇ ਜਗENDER ਸਿੰਘ ਸੈਣਾ ਪਿੰਡ ਦਾ ਹੀ ਸੀ ਜਗENDER ਸਿੰਘ ਦੇ ਵੱਜੀ ਉਹ ਗੋਲੀ ਇਧਰ ਵੱਜੀ ਤੇ ਇਧਰ ਨਹੀਂ ਗਈ ਉਹ ਮੈਡੀਕਲ ਰਿਪੋਰਟ ਵਿੱਚ ਆ ਜੀ ਇੱਕ ਸਰ ਜਿਹੜਾ ਜਗENDER ਸਿੰਘ ਉਹ ਇਸੇ ਹੀ ਪਿੰਡ ਦਾ ਜੀ ਹਾਂ ਜੀ ਜੀ ਸੈਣਾ ਪਿੰਡ ਦਾ ਸਾਡੇ ਦੋਸੀ ਇਸੇ ਪਿੰਡ ਦੇ ਜੀ ਜੀ ਥੈਂਕ ਯੂ ਸਰ